ਇਹ ਤਸਵੀਰਾਂ ਵੇਖ ਕੇ ਸ਼ਾਇਦ ਤੁਹਾਡੀਆਂ ਵੀ ਅੱਖਾਂ ਹੈਰਾਨ ਹੋ ਜਾਣਗੀਆਂ। ਦਰਅਸਲ ਘਰ ਦੇ ਬਾਹਰ ਇੱਕ ਕੁੜੀ ਨੇ ਬਹਾਦਰੀ ਦੀ ਉਦਾਹਰਨ ਪੇਸ਼ ਕਰ ਦਿੱਤੀ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਇਸ ਕੁੜੀ ਨੇ ਹਿੰਮਤ ਵਿਖਾਉਂਦਿਆਂ Activa ਚੋਰ ਨੂੰ ਹੀ ਨਾਕਾਮ ਕਰ ਦਿੱਤਾ। ਲੁਧਿਆਣਾ ਤੋਂ ਇਹ ਵੱਡੀ ਖਬਰ ਹੈ ਤੇ ਡਾਬਾ ਥਾਣੇ ਦੇ ਖੇਤਰ ਦੇ ਵਿੱਚ ਰਹਿਣ ਵਾਲੀ ਇਸ ਕੁੜੀ ਦੇ ਵੱਲੋਂ ਬੜੀ ਬਹਾਦਰੀ ਦੇ ਨਾਲ ਇਸ ਚੋਰ ਦਾ ਸਾਹਮਣਾ ਕੀਤਾ ਗਿਆ ਤੇ ਚੋਰੀ ਦੀ ਸਾਰੀ ਵਾਰਦਾਤ ਨੂੰ ਹੀ ਨਾਕਾਮ ਕਰ ਦਿੱਤਾ ਗਿਆ। ਤੇ ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਲੜਕੀ ਨੇਹਾ ਆਪਣੇ ਘਰ ਦੇ ਵਿੱਚ ਸੀ, ਜਦ ਉਸਨੇ ਸੀਸੀਟੀਵੀ ਕੈਮਰੇ ਦੇ ਵਿੱਚ ਵੇਖਿਆ ਕਿ ਇੱਕ ਸ਼ੱਕੀ ਨੌਜਵਾਨ ਸਕੂਟੀ ਦੇ ਆਲੇ ਦੁਆਲੇ ਘੁੰਮ ਰਿਹਾ ਹੈ। ਸਭ ਤੋਂ ਪਹਿਲਾਂ ਨੇਹਾ ਨੇ ਉਸ ਨੂੰ ਹਟਣ ਦੇ ਲਈ ਕਿਹਾ, ਪਰ ਨੌਜਵਾਨ ਨੇ ਸਕੂਟੀ ਚੋਰੀ ਕਰਨ ਦੀ ਜਦ ਕੋਸ਼ਿਸ਼ ਕੀਤੀ ਹੈ ਤਾਂ ਨੇਹਾ ਨੇ ਫੋਨ ਕਰਕੇ ਆਪਣੇ ਪਤੀ ਨੂੰ ਸੱਦਿਆ ਹੈ ਤੇ ਫਿਰ ਉਸ ਤੋਂ ਬਾਅਦ ਲੋਕ ਵੀ ਇਕੱਠੇ ਹੋ ਗਏ ਨੇ। ਹਾਲਾਂਕਿ ਨੇਹਾ ਨੇ ਵੀ ਖੁਦ ਹਿੰਮਤ ਵਿਖਾਈ ਹੈ, ਪਹਿਲਾਂ ਡੰਡਾ ਚੁੱਕ ਕੇ ਉਸ ਚੋਰ ਤੇ ਹਮਲਾ ਕਰ ਦਿੱਤਾ ਤੇ ਉਸ ਦੀ ਹਿੰਮਤ ਨੂੰ ਵੇਖਦਿਆਂ ਗੁਆਂਢੀ ਵੀ ਇਕੱਠੇ ਹੋ ਜਾਂਦੇ ਨੇ ਤੇ ਸਾਰਿਆਂ ਨੇ ਮੌਕੇ ਤੇ ਰਲ ਕੇ ਇਸ ਚੋਰ ਦੀ ਜੰਮ ਕੇ ਛਿੱਤਰ ਪਰੇਡ ਕੀਤੀ ਹੈ, ਜਿਸ ਤੋਂ ਬਾਅਦ ਇਸ ਨੂੰ ਪੁਲਿਸ ਹਵਾਲੇ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਇਸ ਕਾਰਵਾਈ ਤੋਂ ਬਾਅਦ ਇਲਾਕੇ ਦੇ ਵਿੱਚ ਇਸ ਕੁੜੀ ਦੇ ਕਾਫੀ ਚਰਚੇ ਹੋ ਰਹੇ ਨੇ, ਕਾਫੀ ਵਾਹਵਾਹੀ ਇਸ ਨੂੰ ਮਿਲ ਰਹੀ ਹੈ, ਪਰ ਆਏ ਦਿਨ ਹੀ ਅਜਿਹੀਆਂ ਵਾਰਦਾਤਾਂ ਵੀ ਦੱਸਦੀ ਹੈ ਕਿ ਸਾਹਮਣੇ ਆ ਰਹੀਆਂ ਨੇ, ਜਿਸ ਦੇ ਨਾਲ ਵੱਡੇ ਸਵਾਲ ਵੀ ਖੜੇ ਹੁੰਦੇ ਨੇ।
ਹੀ ਫੜੀ ਹੋਈ ਸੀ ਜਿੱਦਾਂ ਫੜੀ ਉਦਾਂ ਹੀ ਫੜੀ।
ਬਾਬਾ ਜੀ, ਕੀ ਨਾਮ ਕੀ ਹੈ ਤੁਹਾਡਾ?
ਰੋਹਿਤਾਸ ਸਿੰਘ।
ਹਾਂ, ਕੀ ਮਾਮਲਾ ਕੀ ਹੋਇਆ ਕੱਲ ਜਿਹੜਾ ਦਾ ਮਾਮਲਾ ਸੀ ਕੱਲ ਦਾ?
ਮਾਮਲਾ ਪਹਿਲੇ ਤਾਂ ਮੈਨੂੰ ਪਤਾ ਨਹੀਂ ਸੀ ਇਸ ਗੱਲ ਬਾਰੇ।
ਹੂੰ।
ਮੈਂ ਘਰੇ, ਬਾਪੂ ਮੇਰਾ ਹੈਗਾ ਹੈ, ਉਹਦੇ ਕੋਲ ਬੈਠਾ ਸੀ ਤੇ ਪੌਣੇ ਚਾਰ ਵਜੇ ਮੇਰੇ ਸਾਥੀ ਦਾ ਫੋਨ ਆਇਆ ਮੇਰੇ ਕੋਲ।
ਹੂੰ ਹੂੰ ਹੂੰ।
ਕਹਿੰਦਾ ਘਰੇ ਹੀ ਹੋ?
ਹੂੰ।
ਮੈਂਨੇ ਕਿਹਾ ਹਾਂ, ਮੈਂ ਘਰੇ ਹੀ ਹਾਂ।
ਹੂੰ।
ਕਹਿੰਦਾ ਦੇਖਿਓ ਘਰੇ ਜਾ ਕੇ ਕੀ ਗੱਲਬਾਤ ਹੈਗੀ ਹੈ। ਕਹਿੰਦਾ ਉਹ ਕੋਈ ਚੋਰ ਚਾਰ ਆਇਆ ਹੋਇਆ, ਪਤਾ ਨਹੀਂ ਮੋਟਰਸਾਈਕਲ ਉਹ ਸਕੂਟੀ ਲੈ ਕੇ ਜਾਣ ਨੂੰ ਤਿਆਰ ਬੈਠਿਆ ਹੈ।
ਹੂੰ।
ਮੈਂ ਫਿਰ ਉੱਥੇ ਇਦਾਂ ਹੀ, ਹੁਣ ਤਾਂ ਮੈਂ ਕੁੜਤਾ ਹੀ ਪਾਇਆ, ਪਰ ਕੱਲ ਮੈਂ ਬਨੀਆਨ ਔਰ ਪਜ- ਪਜਾਮੇ 'ਚ ਹੀ ਸੀਗਾ ਬੈਠਿਆ ਉੱਥੇ।
ਹੂੰ। ਹੂੰ।
ਤੇ ਮੈਂ ਤੁਰੰਤ ਡਾਂਗ ਚੱਕੀ, ਮੈਂ ਫਟਾਫਟ ਉਧਰੋਂ ਨਿਕਲਿਆ ਤੇ ਇਹਨਾਂ ਦੇ ਪੜੋਸੀ ਸੀਗੇ ਤੇ ਇਹ
ਵੀਡੀਓ 'ਚ ਮੈਂ ਦੇਖ ਰਿਹਾ ਤੁਸੀਂ ਡਾਂਗਾ ਮਾਰ ਮਾਰ ਥੱਲੇ ਸੁੱਟ ਲਿਆ ਉਹਨੂੰ।
ਤੇ ਉਹੀ ਬ- ਬਾਤ ਦੀ ਹੋਈ ਨਾ ਇਹ ਤੋਂ।
ਹਾਂ।
ਤੇ ਉਸ ਵੇਲੇ ਇਹ ਦੋਨੋਂ ਸੀਗੇ ਇੱਥੇ ਤੇ ਮੈਂ ਦੂਰੋਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜਾਣ ਨਾ ਦਿਓ ਜਰਾ, ਇਹਨੂੰ ਘੇਰ ਕੇ ਰੱਖ ਘੇਰ ਕੇ ਰੱਖ ਲਿਓ ਇਹਨੂੰ ਬਸ।
ਹੂੰ। ਇੰਨੀ ਉਮਰ ਹੋਣ ਦੇ ਬਾਵਜੂਦ ਡਰ ਨਹੀਂ ਲੱਗਿਆ ਵੀ ਉਹ ਮੇਰੇ ਤੇ ਹਮਲਾ ਕਰ ਸਕਦਾ ਜਾਂ ਮੇਰਾ ਨੁਕਸਾਨ ਕਰ ਸਕਦਾ?
ਡਰ ਡ- ਡਰ ਦੀ ਗੱਲ ਤਾਂ ਇਹ ਹੈ ਕਿ ਜੇ ਮੈਨੂੰ ਨੌਂ ਸਾਲ ਇੱਥੇ ਹੋ ਗਏ, ਦਸਵੀਂ ਸਾਲ ਲੱਗ ਗਈ, ਤਾਂ ਚਾਰ ਪੰਜ ਵਾਰਦਾਤਾਂ ਮੇਰੇ ਨਾਲ ਹੋ ਚੁੱਕੀ ਨੇ।
ਹੂੰ। ਇੱਥੇ ਪਤਾ ਲੱਗਿਆ ਐਮਐਲਏ ਦਾ ਦਫ਼ਤਰ ਵੀ ਤੁਹਾਡੇ ਬਿਲਕੁਲ ਨਾਲ ਹੀ ਹੈ।
ਨਾਲ ਹੀ ਹੈ ਜੀ। ਐਮਐਲਏ ਸਾਹਿਬ ਕੀ ਕਰਨਗੇ, ਉਹ ਤਾਂ ਆਪ ਹੀ ਮੋਬਾਈਲ ਖੁਸਵਾਉਣ ਨੂੰ ਤਿਆਰ ਬੈਠੇ ਨੇ।
ਓ ਵਾਹ ਜੀ ਵਾਹ। ਸੋ ਕਿਹੜਾ ਮਹੱਲਾ ਕਿਹੜਾ ਇਹ?
ਮੱਲਾ ਇਹ ਐਮਜੇ ਕੇ ਨਗਰ ਵੀ ਲੱਗਦਾ ਹੈ ਤੇ ਸਤਗੁਰ ਨਗਰ ਵੀ ਲੱਗਦਾ ਹੈ।
ਚਲੋ ਠੀਕ ਹੈ। ਅੱਜ ਥਾਣੇ ਦੇ ਵਿੱਚ ਇੱਕ ਰਿਪੋਰਟ ਹੋਰ ਲਿਖੀ ਜਾਂਦੀ, ਉਸ ਤੋਂ ਪਹਿਲਾਂ ਜਿਹੜਾ ਵਾਕਿਆ ਮੈਂ ਤੁਹਾਨੂੰ ਦੱਸਣ ਲੱਗਿਆ ਤੁਹਾਨੂੰ ਮਾਣ ਵੀ ਹੋਏਗਾ ਤੇ ਫਖਰ ਵੀ ਹੋਏਗਾ। ਪੰਜਾਬ ਦੀ ਧੀ ਤੇ ਪੰਜਾਬ ਦੀ ਲੜਕੀ ਜੋ ਕਿ ਇੱਕ ਚੋਰ ਅੱਜ ਬੜੀ ਹੁਸ਼ਿਆਰੀ ਨਾਲ Activa ਚੱਕਣ ਆ ਰਿਹਾ ਸੀ ਤੇ ਜਦੋਂ ਉਹਦੀਆਂ ਹਰਕਤਾਂ ਦੇਖ ਕੇ ਇਸ ਭੈਣ ਨੂੰ ਸ਼ੱਕ ਪਿਆ, ਮੈਂ ਤੁਹਾਡੇ ਨਾਲ ਰੂਬਰੂ ਵੀ ਕਰਾਉਣਾ ਹਾਂ। ਸ਼ੱਕ ਪੈਣ ਤੋਂ ਬਾਅਦ ਇਸ ਭੈਣ ਨੇ ਮੌਕਾ ਸਾਂਭ ਕੇ ਜੋ ਉਹਦੇ ਡਾਂਗ ਫੇਰੀ, ਉਹਦੇ ਨਾਲ ਮੈਨੂੰ ਤਾਂ ਬੜਾ ਮਾਣ ਹੋਇਆ। ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਵੀ ਮਾਣ ਹੋਊਗਾ। ਆਓ ਰੂਬਰੂ ਹੁੰਨੇ ਆਪਾਂ। ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਜੀ ਤੁਹਾਡਾ?
ਨੇਹਾ ਨਾਮ।
ਇਹ ਕਿਹੜੀ ਜਗ੍ਹਾ ਹੈ?
ਇਹ ਆਪਣਾ ਲੋਹਾਰਾ ਹੈ, ਨੀਅਰ ਰਾਧਾ ਸਵਾਮੀ ਸਤਸੰਗ ਘਰ, ਇੱਕ ਨੰਬਰ।
ਲੋਹਾਰਾ। ਬਿਲਕੁਲ ਠੀਕ ਹੈ। ਤੇ ਕੀ ਮਾਮਲਾ ਕੀ ਹੋਇਆ ਸੀ? ਜਿਵੇਂ ਕਿ ਮੈਂ ਵੀਡੀਓ 'ਚ ਦੇਖ ਰਿਹਾ ਕਿ ਵੀ ਅ, ਤੁਸੀਂ ਡਾਂਗ ਲੈ ਕੇ ਇੱਕ ਬ- ਬੰਦੇ ਦੀ ਸੇਵਾ ਕਰ ਰਹੇ ਹੋ, ਕੀ ਮਾਮਲਾ ਹੈ?
ਐਕਚੁਅਲੀ ਹੋਇਆ ਕਿ ਜੀ ਦੁਪਹਿਰ ਦਾ ਟਾਈਮ ਸੀ, ਅ, ਬੇਟੇ ਨੂੰ ਮੇਰੇ ਹਸਬੰਡ ਛੱਡਣ ਗਏ ਹੋਏ ਸੀਗੇ ਦੁਗਰੀ ਤੇ ਦੁਪਹਿਰੇ ਮੈਂ ਇਕੱਲੀ ਸੀ ਘਰੇ।
ਹੂੰ ਠੀਕ ਹੈ।
ਛੋਟੀ ਗੁੜੀਆ ਸੱਤ ਸਾਲ ਦੀ ਦੂਜੇ ਬੈੱਡਰੂਮ 'ਚ ਸੋ ਰਹੀ ਸੀ।
ਠੀਕ ਹੈ।
ਤੇ ਮੈਂ ਉਦੋਂ ਕੱਪੜੇ ਤਹਿ ਲਗਾ ਰਹੀ ਸੀ ਤੇ ਨੈਟ ਤੁਹਾਨੂੰ ਪਤਾ ਡਿਸਪਲੇ ਚੌਵੀ ਆਰ ਚੱਲਦਾ ਰਹਿੰਦਾ ਹੈ ਕੈਮਰੇ ਦਾ।
ਹੈ।
ਤੇ ਮੈਂ ਉੱਥੇ ਦੇਖਿਆ ਕੋਈ ਅਣਜਾਣ ਜਿਹਾ ਬੰਦਾ ਆ ਕੇ ਸਕੂਟੀ ਤੇ ਬੈਠਾ ਸੀ ਕਾਫੀ ਦੇ, ਤੇ ਮੈਂ ਇੱਕਦਮ ਗੇਟ ਨਹੀਂ ਖੋਲਿਆ।
ਹੂੰ।
ਮੈਂ ਉੱਪਰ ਜਾ ਕੇ ਮੈਂ ਕਿਹਾ ਵੀ ਇੱਥੇ ਨਾ ਬੈਠੋ, ਕੰਮ ਕੀ ਹੈ? ਤੇ ਮੈਨੂੰ ਉੱਤੇ ਦੋ ਤਿੰਨ ਵਾਰ ਉਹਨੇ ਦੇਖਿਆ ਵੀ ਤੇ ਉਸ ਤੋਂ ਬਾਅਦ ਉਹ ਇਗਨੋਰ ਕਰੀ ਜਾਏ, ਤੇ ਮੈਂ ਕਿਹਾ ਇੱਥੋਂ ਉੱਠ ਕੇ ਤੁਸੀਂ ਗਾਂਹ ਕਿਤੇ ਅੱਗੇ ਜਾ ਕੇ ਬੈਠ ਜਾਓ।
ਹੂੰ। ਹੂੰ।
ਤੇ ਇਗਨੋਰ ਕਰਦਾ ਰਿਹਾ ਤਿੰਨ ਚਾਰ ਵਾਰ, ਮੈਂ ਉਹਨੂੰ ਬੋਲਿਆ ਵੀ, ਡਾਂਟਿਆ ਵੀ।
ਹੂੰ ਹੂੰ
ਬਟ ਜਦ ਦੇਖਿਆ, ਜਦੋਂ ਲਾਸਟ ਦੇ ਵਿੱਚ ਸਕੂਟਰੀ ਘੁਮਾਉਣ ਲੱਗਿਆ ਤੇ ਮੈਂ ਆਪਣੇ ਹਸਬੰਡ ਨੂੰ ਕਾਲ ਕੀਤੀ ਤੇ ਮੈਂ ਕਿਹਾ ਐਦਾਂ ਗੱਲ ਹੋਈ ਹੈ, ਤੇ ਉਹ ਉਹਨਾਂ ਨੇ ਫਿਰ ਅੱਗੇ ਇੱਕ ਆਪਣੀ ਗਲੀ ਦੇ ਵਿੱਚ ਅੰਕਲ ਰਹਿੰਦੇ ਨੇ, ਉਹਨਾਂ ਨੂੰ ਕਾਲ ਕੀਤਾ।
ਹੂੰ।
ਮੈਂ ਕਿਹਾ ਜੀ ਮੈਂ ਇੱਧਰੋਂ ਡਾਂਗ ਲੈ ਕੇ ਨਿਕਲਦੀ ਹਾਂ, ਕੋਈ ਕਿਤੋਂ ਕਿਤੋਂ ਭੱਜੂਗਾ।
ਡਾਂਗ ਸੀਗੀ ਘਰੇ?
ਘਰੇ ਡਾਂਗ ਰੱਖੀ ਹੋਈ ਜੀ, ਹਾਂਜੀ।
ਬੜੀ ਮਾਣ ਵਾਲੀ ਗੱਲ ਹੈ। ਹਿੰਮਤ ਹਿੰਮਤ ਜਿਹੜੀ ਤੁਹਾਡੀ ਦੇਖੀ ਉਹ ਅ, ਕਾਬਿਲੇ ਤਾਰੀਫ ਹੈ।
ਹਾਂਜੀ।
ਫਿਰ ਕੀ ਹੋਇਆ?
ਤੇ ਮੈਂ ਕਿਹਾ ਜੇ ਮੈਂ ਇੱਧਰੋਂ ਮਾਰੂੰਗੀ ਤਾਂ ਉਹਨੇ ਕਿਤੇ ਨਾ ਕਿਤੇ ਭੱਜਣਾ ਹੈ।
ਹੂੰ।
ਤੇ ਮੈਂ ਕਿਹਾ ਅੱਗੇ ਜਾਊਗਾ ਤੇ ਉਧਰੋਂ ਅੰਕਲ ਨੂੰ ਕਾਲ ਕਰ ਦਿਓ, ਅੱਗੋਂ ਅੰਕਲ ਫੜ ਲੈਣਗੇ।
ਫਿਰ ਕਿੰਨੀਆਂ ਕੁ ਡਾਂਗਾ ਫੇਰੀਆਂ ਆਪਾਂ?
ਹਾਂਜੀ, ਆਹ ਸਾਫ਼ ਕਰ।
ਕਿੰਨੀਆਂ ਕੁ ਡਾਂਗਾ ਫੇਰੀਆਂ ਫਿਰ ਆਪਾਂ?
ਤੇ ਉਸ ਤੋਂ ਬਾਅਦ ਮੈਂ ਜਿੱਦਾਂ ਹੀ ਨਿਕਲੀ, ਉਧਰੋਂ ਅੰਕਲ ਆ ਗਏ।
ਹੂੰ।
ਤੇ ਪਹਿਲਾਂ ਅਸੀਂ ਇੱਧਰੋਂ ਮਾਰਨਾ ਸ਼ੁਰੂ ਕੀਤਾ, ਹਲੇ ਦੂਸਰੀ ਕਵਰੇਜ ਉਧਰ ਵਾਲੀ ਕੈਮਰੇ ਅਸੀਂ ਖੋਲੀ ਨਹੀਂ, ਉਧਰ ਵੀ ਕਾਫੀ ਪਈਆਂ, ਤੇ ਅਸੀਂ ਮਾਰਦੇ ਮਾਰਦੇ ਉਧਰ ਤੱਕ ਲੈ ਗਏ, ਉਧਰ ਅੰਕਲ ਵੀ ਆ ਗਏ, ਮਤਲਬ ਨੌ ਦਸ ਤਾਂ ਗਈਆਂ ਹੀ ਪਈਆਂ।
ਜਾਣੀ ਤੁਸੀਂ ਡਾਂਗਾ ਮਾਰਤੀਆਂ ਤੇ ਚੋਰ ਭੱਜ ਗਿਆ।
ਹਾਂਜੀ, ਦਸ ਤੋਂ ਪਲੱਸ।
ਤੇ ਕਿੱਦਾਂ ਵੀ ਮੈਂ ਵੀ ਮਤਲਬ ਅੰਦਰੋਂ ਕਿੱਦਾਂ ਲੱਗਿਆ ਕਿ ਮੈਂ ਇਹਦੇ ਨਾਲ ਮੁਕਾਬਲਾ ਕਰ ਲੂੰ?
ਹਾਂਜੀ, ਭੱਜ ਗਿਆ।
ਕਿਉਂਕਿ ਅੱਜ ਕੱਲ ਜਿੰਨੇ ਵੀ ਲੋਕ ਸਾਨੂੰ ਮਿਲਦੇ ਨੇ, ਉਹ ਕਹਿੰਦੇ ਵੀ ਇਹ ਚੋਰ ਸੀ, ਇਹਨਾਂ ਕੋਲੇ ਕੋਈ ਹਥਿਆਰ ਹੋ ਸਕਦਾ ਸੀ, ਤਾਂ ਨਹੀਂ ਲੜੇ, ਤਾਂ ਨਹੀਂ ਭਿੜੇ। ਤੁਹਾਨੂੰ ਕਿੱਦਾਂ ਲੱਗਿਆ?
ਨਹੀਂ, ਐਕਚੁਅਲੀ ਡਰ ਹੈ, ਡਰ ਤੋਂ ਅੱਗੇ ਜਿੱਤ ਹੈ।
ਹੂੰ
ਆਪਾਂ ਡਰ ਕੇ ਸਰੈਂਡਰ ਕਰਤਾ ਜੀ, ਨਹੀਂ ਨਹੀਂ ਫੜ ਲਓ, ਬਚਾਓ। ਮੈਂ ਕੋਈ ਇਹੋ ਜਿਹਾ ਸ਼ਬਦ ਯੂਜ਼ ਹੀ ਨਹੀਂ ਕੀਤਾ, ਨਾ ਮੈਂ ਬਚਾਓ ਬਚਾਓ ਕੀਤਾ, ਨਾ ਮੈਂ ਚੋਰ।
ਹੂੰ। ਤੁਸੀਂ ਇਕੱਲੇ ਸੀ? ਆਲੇ ਦੁਆਲੇ ਜਿਵੇਂ ਮੈਂ ਦੇਖ ਰਿਹਾ ਵੀ ਆਬਾਦੀ ਵੀ ਘੱਟ ਹੈ।
ਹਾਂਜੀ।
ਤੇ ਫਿਰ ਤੁਸੀਂ ਉਸ ਟਾਈਮ ਇਕੱਲੇ ਸੀ?
ਮੈਂ ਕੋਈ ਨਾ ਮੈਂ ਚਲਾਈ ਹੈ, ਸਿਰਫ ਮੈਂ ਡਾਂਗ ਹੀ ਫੇਰੀ ਹੈ, ਨਾ ਮੈਂ ਚੋਰ ਦਾ ਵਰਡ ਯੂਜ਼ ਕੀਤਾ ਨਾ ਕੁਛ।
ਚਲੋ, ਬਹੁਤ ਮਾਣ ਵਾਲੀ ਗੱਲ ਹੈ। ਮੈਂ ਇਸ ਚੀਜ਼ ਨੂੰ ਦਿਲੋਂ ਸਲੂਟ ਕਰਦਾ ਜੀ। ਧੰਨਵਾਦ।